ਅਸੀਂ ਜੀ ਜੋ food ਪ੍ਰੋਡਕਟ ਬਣਾ ਰਹੇ ਹੈ, ਰੈਸਟੋਰੈਂਟ ਹੋ ਗਏ, ਸਟਰੀਟ food ਵੈਂਡਰ ਹੋ ਗਏ ਜਾਂ ਜੋ ਹਾਈ ਰਿਸਕ ਕੈਟਾਗਰੀ ਹੈ, ਜਿੱਥੋਂ ਸਾਨੂੰ ਇਹ ਲੱਗਦਾ ਹੈ ਕਿ ਉੱਥੇ ਮਿਲਾਵਟ ਹੋਣ ਦੀ ਜਾਂ ਅਣਗਹਿਲੀ ਦੀ ਸੰਭਾਵਨਾ ਜ਼ਿਆਦਾ ਹੈ, ਅਸੀਂ ਉੱਥੇ ਰੇਡ ਕਰ ਰਹੇ ਹਾਂ। ਤੇ ਅਸੀਂ ਪਿਛਲੇ 2-3 ਦਿਨ ਤੋਂ ਇਹ ਮੁਹਿੰਮ ਚਲਾ ਰੱਖੀ ਹੈ। ਕਮਿਸ਼ਨਰ ਸਾਹਿਬ ਮਾਨਯੋਗ ਦਿਲਰਾਜ ਸਿੰਘ ਜੀ ਤੇ ਸਿਵਲ ਸਰਜਨ ਫਿਰੋਜ਼ਪੁਰ ਜੀ ਦੇ ਹੁਕਮਾਂ ਅਨੁਸਾਰ ਅਸੀਂ ਇਹ ਜਿਹੜੀ ਮੁਹਿੰਮ ਹੈ ਉਹ ਸਟਾਰਟ ਕੀਤੀ ਹੈ, ਜਿਹੜੀ ਕਿ ਆਉਣ ਵਾਲੇ ਦਿਨਾਂ 'ਚ ਵੀ ਜਾਰੀ ਰਹੇਗੀ।
ਇਹ ਸਰ, ਜਿਸ ਤਰ੍ਹਾਂ ਮੋਹਾਲੀ ਦੇ ਵਿੱਚ ਬਹੁਤ ਜ਼ਿਆਦਾ ਦੇਖਣ ਨੂੰ ਮਿਲਿਆ ਸੀਗਾ ਵੀ ਅਨਹਾਈਜੀਨਿਕ ਜਿਹੜੀਆਂ ਚੀਜ਼ਾਂ ਮਿਲੀਆਂ ਸੀ, ਸਰ, ਇਸ ਤਰ੍ਹਾਂ ਦਾ ਕੋਈ ਫਿਰੋਜ਼ਪੁਰ 'ਚ ਮਿਲਿਆ ਜੀ?
ਫਿਰੋਜ਼ਪੁਰ 'ਚ ਅਸੀਂ ਚੈੱਕ ਕਰ ਰਹੇ ਹਾਂ ਜੀ, ਜੋ ਦੋ ਜਾਂ ਤਿੰਨ ਜਗ੍ਹਾ ਅਸੀਂ ਅਨਹਾਈਜੀਨਿਕ ਸਾਨੂੰ ਜਗ੍ਹਾ ਵਿਜ਼ਿਟ ਕੀਤੀ ਹੈ, ਉਹਨਾਂ ਦੇ ਅਸੀਂ ਚਲਾਨ ਵੀ ਕੀਤੇ ਹੈ ਤੇ ਸੈਂਪਲ ਵੀ ਕਲੈਕਟ ਕੀਤੇ ਹੈ। ਜੋ ਰਿਪੋਰਟ ਆਏਗੀ ਜੀ ਲੈਬ ਦੀ, ਉਸ ਦੇ ਅਨੁਸਾਰ ਅਸੀਂ ਅਗਲੀ ਕਾਰਵਾਈ ਕਰਾਂਗੇ। ਤੇ ਜੇ ਕਿਤੇ ਸਾਨੂੰ ਇਸ ਤਰ੍ਹਾਂ ਦੀ ਅਣਗਹਿਲੀ ਵੱਡੇ ਪੱਧਰ ਤੇ ਪਾਈ ਜਾਂਦੀ ਹੈ ਜਿੱਥੇ ਅਨਹਾਈਜੀਨਿਕ ਕੰਡੀਸ਼ਨਸ ਨੇ, ਤਾਂ ਉੱਥੇ ਅਸੀਂ ਜੋ food ਐਕਟ ਮੁਤਾਬਕ ਹੈ ਉਹ ਬਣਦੀ ਕਾਰਵਾਈ ਅਸੀਂ ਕਰਾਂਗੇ।
ਸਰ, ਕੁਝ ਨਾਮ ਐਸੇ ਹੋਣਗੇ ਜਿਹੜੇ ਫਿਰੋਜ਼ਪੁਰ ਜਿੱਥੇ ਤੁਸੀਂ ਅੱਜ ਵਿਜ਼ਿਟ ਕੀਤੀ ਔਰ ਕੁਝ ਪਾਇਆ ਗਿਆ?
ਨਾਮ ਜੀ, ਅਸੀਂ ਆ ਜਿਹੜੀ ਜਗ੍ਹਾ ਖੜ੍ਹੇ ਆ, ਇਹ ਜ਼ਾਇਕਾ ਇੱਕ ਰੈਸਟੋਰੈਂਟ ਹੈ, ਇੱਥੋਂ ਸੈਂਪਲ ਲਏ ਹੈ। ਇਸ ਤੋਂ ਪਹਿਲਾਂ ਅਸੀਂ ਇੱਕ ਹੋਰ ਜਗ੍ਹਾ ਆਏ ਹਾਂ, ਬਾਕੀ ਜੋ ਇਹਨਾਂ ਦੇ ਆਸ-ਪਾਸ ਹੀ ਆਏ ਉਹਨਾਂ ਦੇ ਸੈਂਪਲ ਲਵਾਂਗੇ। ਅਸੀਂ ਜੀ ਜੋ food ਪ੍ਰੋਡਕਟ ਬਣਾ ਰਹੇ ਆ, ਰੈਸਟੋਰੈਂਟ ਹੋ ਗਏ, ਸਟਰੀਟ food ਵੈਂਡਰ ਹੋ ਗਏ ਜਾਂ ਜੋ ਹਾਈ ਰਿਸਕ ਕੈਟਾਗਰੀ ਹੈ, ਜਿੱਥੋਂ ਸਾਨੂੰ ਇਹ ਲੱਗਦਾ ਹੈ ਕਿ ਉੱਥੇ ਮਿਲਾਵਟ ਹੋਣ ਦੀ ਜਾਂ ਅਣਗਹਿਲੀ ਦੀ ਸੰਭਾਵਨਾ ਜ਼ਿਆਦਾ ਹੈ, ਅਸੀਂ ਉੱਥੇ ਰੇਡ ਕਰ ਰਹੇ ਹਾਂ। ਤੇ ਅਸੀਂ ਪਿਛਲੇ 2-3 ਦਿਨ ਤੋਂ ਇਹ ਮੁਹਿੰਮ ਚਲਾ ਰੱਖੀ ਹੈ। ਕਮਿਸ਼ਨਰ ਸਾਹਿਬ ਮਾਨਯੋਗ ਦਿਲਰਾਜ ਸਿੰਘ ਜੀ ਤੇ ਸਿਵਲ ਸਰਜਨ ਫਿਰੋਜ਼ਪੁਰ ਜੀ ਦੇ ਹੁਕਮਾਂ ਅਨੁਸਾਰ ਅਸੀਂ ਇਹ ਜਿਹੜੀ ਮੁਹਿੰਮ ਹੈ ਉਹ ਸਟਾਰਟ ਕੀਤੀ ਹੈ, ਜਿਹੜੀ ਕਿ ਆਉਣ ਵਾਲੇ ਦਿਨਾਂ 'ਚ ਵੀ ਜਾਰੀ ਰਹੇਗੀ।
ਇਹ ਸਰ, ਜਿਸ ਤਰ੍ਹਾਂ ਮੋਹਾਲੀ ਦੇ ਵਿੱਚ ਬਹੁਤ ਜ਼ਿਆਦਾ ਦੇਖਣ ਨੂੰ ਮਿਲਿਆ ਸੀਗਾ ਵੀ ਅਨਹਾਈਜੀਨਿਕ ਜਿਹੜੀਆਂ ਚੀਜ਼ਾਂ ਮਿਲੀਆਂ ਸੀ, ਸਰ, ਇਸ ਤਰ੍ਹਾਂ ਦਾ ਕੋਈ ਫਿਰੋਜ਼ਪੁਰ 'ਚ ਮਿਲਿਆ ਜੀ?
ਫਿਰੋਜ਼ਪੁਰ 'ਚ ਅਸੀਂ ਚੈੱਕ ਕਰ ਰਹੇ ਹਾਂ ਜੀ, ਜੋ ਦੋ ਜਾਂ ਤਿੰਨ ਜਗ੍ਹਾ ਅਸੀਂ ਅਨਹਾਈਜੀਨਿਕ ਸਾਨੂੰ ਜਗ੍ਹਾ ਵਿਜ਼ਿਟ ਕੀਤੀ ਹੈ, ਉਹਨਾਂ ਦੇ ਅਸੀਂ ਚਲਾਨ ਵੀ ਕੀਤੇ ਹੈ ਤੇ ਸੈਂਪਲ ਵੀ ਕਲੈਕਟ ਕੀਤੇ ਹੈ। ਜੋ ਰਿਪੋਰਟ ਆਏਗੀ ਜੀ ਲੈਬ ਦੀ, ਉਸ ਦੇ ਅਨੁਸਾਰ ਅਸੀਂ ਅਗਲੀ ਕਾਰਵਾਈ ਕਰਾਂਗੇ। ਤੇ ਜੇ ਕਿਤੇ ਸਾਨੂੰ ਇਸ ਤਰ੍ਹਾਂ ਦੀ ਅਣਗਹਿਲੀ ਵੱਡੇ ਪੱਧਰ ਤੇ ਪਾਈ ਜਾਂਦੀ ਹੈ ਜਿੱਥੇ ਅਨਹਾਈਜੀਨਿਕ ਕੰਡੀਸ਼ਨਸ ਨੇ, ਤਾਂ ਉੱਥੇ ਅਸੀਂ ਜੋ food ਐਕਟ ਮੁਤਾਬਕ ਹੈ ਉਹ ਬਣਦੀ ਕਾਰਵਾਈ ਅਸੀਂ ਕਰਾਂਗੇ।
ਸਰ, ਕੁਝ ਨਾਮ ਐਸੇ ਹੋਣਗੇ ਜਿਹੜੇ ਫਿਰੋਜ਼ਪੁਰ ਜਿੱਥੇ ਤੁਸੀਂ ਅੱਜ ਵਿਜ਼ਿਟ ਕੀਤੀ ਔਰ ਕੁਝ ਪਾਇਆ ਗਿਆ?
ਨਾਮ ਜੀ, ਅਸੀਂ ਆ ਜਿਹੜੀ ਜਗ੍ਹਾ ਖੜ੍ਹੇ ਆ, ਇਹ ਜ਼ਾਇਕਾ ਇੱਕ ਰੈਸਟੋਰੈਂਟ ਹੈ, ਇੱਥੋਂ ਸੈਂਪਲ ਲਏ ਹੈ। ਇਸ ਤੋਂ ਪਹਿਲਾਂ ਅਸੀਂ ਇੱਕ ਹੋਰ ਜਗ੍ਹਾ ਆਏ ਹਾਂ, ਬਾਕੀ ਜੋ ਇਹਨਾਂ ਦੇ ਆਸ-ਪਾਸ ਹੀ ਆਏ ਉਹਨਾਂ ਦੇ ਸੈਂਪਲ ਲਵਾਂਗੇ। ਅਸੀਂ ਜੀ ਜੋ food ਪ੍ਰੋਡਕਟ ਬਣਾ ਰਹੇ ਆ, ਰੈਸਟੋਰੈਂਟ ਹੋ ਗਏ, ਸਟਰੀਟ food ਵੈਂਡਰ ਹੋ ਗਏ ਜਾਂ ਜੋ ਹਾਈ ਰਿਸਕ ਕੈਟਾਗਰੀ ਹੈ, ਜਿੱਥੋਂ ਸਾਨੂੰ ਇਹ ਲੱਗਦਾ ਹੈ ਕਿ ਉੱਥੇ ਮਿਲਾਵਟ ਹੋਣ ਦੀ ਜਾਂ ਅਣਗਹਿਲੀ ਦੀ ਸੰਭਾਵਨਾ ਜ਼ਿਆਦਾ ਹੈ, ਅਸੀਂ ਉੱਥੇ ਰੇਡ ਕਰ ਰਹੇ ਹਾਂ। ਤੇ ਅਸੀਂ ਪਿਛਲੇ 2-3 ਦਿਨ ਤੋਂ ਇਹ ਮੁਹਿੰਮ ਚਲਾ ਰੱਖੀ ਹੈ। ਕਮਿਸ਼ਨਰ ਸਾਹਿਬ ਮਾਨਯੋਗ ਦਿਲਰਾਜ ਸਿੰਘ ਜੀ ਤੇ ਸਿਵਲ ਸਰਜਨ ਫਿਰੋਜ਼ਪੁਰ ਜੀ ਦੇ ਹੁਕਮਾਂ ਅਨੁਸਾਰ ਅਸੀਂ ਇਹ ਜਿਹੜੀ ਮੁਹਿੰਮ ਹੈ ਉਹ ਸਟਾਰਟ ਕੀਤੀ ਹੈ, ਜਿਹੜੀ ਕਿ ਆਉਣ ਵਾਲੇ ਦਿਨਾਂ 'ਚ ਵੀ ਜਾਰੀ ਰਹੇਗੀ।
ਤੇ ਸਰ, ਜਿਸ ਤਰ੍ਹਾਂ ਮੋਹਾਲੀ ਦੇ ਵਿੱਚ ਬਹੁਤ ਜ਼ਿਆਦਾ ਦੇਖਣ ਨੂੰ ਮਿਲਿਆ ਸੀਗਾ ਵੀ ਅਨਹਾਈਜੀਨਿਕ ਜਿਹੜੀਆਂ ਚੀਜ਼ਾਂ ਮਿਲੀਆਂ ਸੀ, ਸਰ, ਇਸ ਤਰ੍ਹਾਂ ਦਾ ਕੋਈ ਫਿਰੋਜ਼ਪੁਰ 'ਚ ਮਿਲਿਆ ਜੀ?
ਫਿਰੋਜ਼ਪੁਰ 'ਚ ਅਸੀਂ ਚੈੱਕ ਕਰ ਰਹੇ ਹਾਂ ਜੀ, ਜੋ ਦੋ ਜਾਂ ਤਿੰਨ ਜਗ੍ਹਾ ਅਸੀਂ ਅਨਹਾਈਜੀਨਿਕ ਸਾਨੂੰ ਜਗ੍ਹਾ ਵਿਜ਼ਿਟ ਕੀਤੀ ਹੈ, ਉਹਨਾਂ ਦੇ ਅਸੀਂ ਚਲਾਨ ਵੀ ਕੀਤੇ ਹੈ ਤੇ ਸੈਂਪਲ ਵੀ ਕਲੈਕਟ ਕੀਤੇ ਹੈ। ਜੋ ਰਿਪੋਰਟ ਆਏਗੀ ਜੀ ਲੈਬ ਦੀ, ਉਸ ਦੇ ਅਨੁਸਾਰ ਅਸੀਂ ਅਗਲੀ ਕਾਰਵਾਈ ਕਰਾਂਗੇ। ਤੇ ਜੇ ਕਿਤੇ ਸਾਨੂੰ ਇਸ ਤਰ੍ਹਾਂ ਦੀ ਅਣਗਹਿਲੀ ਵੱਡੇ ਪੱਧਰ ਤੇ ਪਾਈ ਜਾਂਦੀ ਹੈ ਜਿੱਥੇ ਅਨਹਾਈਜੀਨਿਕ ਕੰਡੀਸ਼ਨਸ ਨੇ, ਤਾਂ ਉੱਥੇ ਅਸੀਂ ਜੋ ਫੂਡ ਐਕਟ ਮੁਤਾਬਕ ਹੈ ਉਹ ਬਣਦੀ ਕਾਰਵਾਈ ਅਸੀਂ ਕਰਾਂਗੇ।
ਸਰ, ਕੁਝ ਨਾਮ ਐਸੇ ਹੋਣਗੇ ਜਿਹੜੇ ਫਿਰੋਜ਼ਪੁਰ ਜਿੱਥੇ ਤੁਸੀਂ ਅੱਜ ਵਿਜ਼ਿਟ ਕੀਤੀ ਔਰ ਕੁਝ ਪਾਇਆ ਗਿਆ?
ਨਾਮ ਜੀ, ਅਸੀਂ ਆ ਜਿਹੜੀ ਜਗ੍ਹਾ ਖੜੇ ਆ ਇਹ ਜ਼ਾਇਕਾ ਇੱਕ ਰੈਸਟੋਰੈਂਟ ਹੈ, ਇੱਥੋਂ ਸੈਂਪਲ ਲਏ ਆ। ਇਸ ਤੋਂ ਪਹਿਲਾਂ ਅਸੀਂ ਇੱਕ ਹੋਰ ਜਗ੍ਹਾ ਆਏ ਆ, ਬਾਕੀ ਜੋ ਇਹਨਾਂ ਦੇ ਆਸ-ਪਾਸ ਹੀ ਆਏ ਉਹਨਾਂ ਦੇ ਸੈਂਪਲ ਲਵਾਂਗੇ।